ਛੋਟੇ ਉਦਯੋਗਾਂ ਤੇ ਨੋਟਬੰਦੀ ਦੀ ਮਾਰ। ਅੰਮ੍ਰਿਤਸਰ ਦੇ ਵਿੱਚ ਕਾਰੋਬਾਰ ਹੋਇਆ ਠੱਪ, ਲੱਖਾਂ ਮਜ਼ਦੂਰ ਹੋਏ ਬੇਰੁਜ਼ਗਾਰ। ਅੰਮ੍ਰਿਤਸਰ ਦੇ ਕਾਰੋਬਾਰੀ ਆਪਣਾ ਕੰਮਕਾਰ ਛੱਡ ਕੇ ਸੜਕਾਂ ਦੇ ਉੱਤੇ ਉਤਰੇ। ਵਜ੍ਹਾ ਨੋਟਬੰਦੀ ਹੈ, ਜਿਸ ਨੇ ਕਾਰੋਬਾਰ ਨੂੰ ਵੱਡਾ ਨੁਕਸਾਨ ਕੀਤਾ ਹੈ। ਅੰਮ੍ਰਿਤਸਰ ਟੈਕਸਟਾਈਲ ਪ੍ਰੋਸੈਸਰ ਐਸੋਸੀਏਸ਼ਨ ਦੇ ਮੁਤਾਬਕ ਉਦਯੋਗਾਂ ਦੇ ਜ਼ਿਆਦਾਤਰ ਯੂਨਿਟ ਬੰਦ ਹੋ ਗਏ ਨੇ, ਕਿਉਂਕਿ ਕਾਰੋਬਾਰੀਆਂ ਦੇ ਕੋਲ ਮਜ਼ਦੂਰਾਂ ਅਤੇ ਹੋਰ ਅਦਾਇਗੀਆਂ ਦੇ ਲਈ ਪੈਸੇ ਨਹੀਂ। ਇਸੇ ਲਈ ਹੱਥਾਂ ਵਿੱਚ ਤਾਲੇ ਅਤੇ ਚਾਬੀਆਂ ਲੈ ਕੇ ਕਾਰੋਬਾਰੀ DC ਦਫ਼ਤਰ ਪਹੁੰਚੇ ਤੇ ਮੰਗ ਕੀਤੀ ਕਿ ਜਾਂ ਤਾਂ ਨਕਦੀ ਦਾ ਪ੍ਰਬੰਧ ਕੀਤਾ ਜਾਵੇ, ਨਹੀਂ ਤਾਂ ਉਦਯੋਗਾਂ ਨੂੰ ਤਾਲਾ ਲਾ ਕੇ ਬੰਦ ਕਰ ਦਿਓ।
ਜੋ ਹਾਲਾਤ ਬਣ ਗਏ ਨੇ, ਅਸੀਂ ਮਜਬੂਰ ਹਾਂ ਆਪਣੀ ਇੰਡਸਟਰੀ ਬੰਦ ਕਰਨ ਦੇ। ਜੇ 10 ਦਿਨਾਂ ਦੇ ਵਿੱਚ ਐਡਵੋਕੇਟ ਕੈਸ਼ ਜਿਹੜਾ ਉਹ ਪ੍ਰੋਵਾਈਡ ਨਹੀਂ ਬੈਂਕਾਂ 'ਚ ਕੀਤਾ ਗਿਆ ਤੇ ਸਾਡੀ ਇੰਡਸਟਰੀ ਜਿਹੜੀ ਬੰਦ ਹੋ ਜਾਏਗੀ, ਤੇ ਜੇ ਉਹ ਬੰਦ ਹੋ ਗਈ ਤੇ ਤਾਲੇ ਮਾਰ ਕੇ ਤੇ ਚਾਬੀਆਂ ਜਿਹੜੀਆਂ ਨੇ ਉਹ DC ਸਾਹਿਬ ਨੂੰ ਦੇ ਦਿਆਂਗੇ, ਤਾਂ ਕਿ ਉਹ ਸਾਡੇ DC ਸਾਹਿਬ ਦੇ ਰਾਹੀਂ ਫਾਈਨਾਂਸ ਮਿਨਿਸਟਰ ਸਾਹਿਬ ਤੇ ਆਪਣਾ ਪ੍ਰਧਾਨ ਮੰਤਰੀ ਸਾਹਿਬ ਦੇ ਕੋਲ ਦੇ ਦੇਣ, ਤਾਂ ਕਿ ਇਹ ਇੰਡਸਟਰੀਸਟ ਹੁਣ ਇੰਡਸਟਰੀ ਚਲਾ ਨਹੀਂ ਸਕਦਾ। ਇਹ ਗਵਰਨਮੈਂਟ ਆਫ ਇੰਡੀਆ he industry ਇਹਨੂੰ ਰਨ ਕਰ ਸਕਦੀ ਆ, ਇਹ ਲੇਬਰ ਇੰਟੈਂਸਿਵ ਇੰਡਸਟਰੀ ਆ।
ਅੰਮ੍ਰਿਤਸਰ ਦੇ ਇਹਨਾਂ ਕਾਰੋਬਾਰੀਆਂ ਨੇ ਹਫ਼ਤਾ ਪਹਿਲਾਂ ABP Sanjha ਦੇ ਜ਼ਰੀਏ ਸਰਕਾਰ ਨੂੰ ਨਕਦੀ ਦੀ ਕਿੱਲਤ ਦੂਰ ਕਰਨ ਦੀ ਅਪੀਲ ਕੀਤੀ ਸੀ, ਪਰ ਬੈਂਕਾਂ ਦੇ ਵਿੱਚ ਕੈਸ਼ ਦੀ ਕਮੀ ਕਾਰਨ ਕਾਰੋਬਾਰੀਆਂ ਨੂੰ ਸਿਰਫ 10,000 ਮਿਲ ਰਹੇ ਨੇ, ਜਦਕਿ ਸਰਕਾਰ ਨੇ ਹੱਦ 50,000 ਤੈਅ ਕੀਤੀ ਹੈ।
ਸਭ ਤੋਂ ਵੱਡੀ ਗੱਲ ਹੈ ਕੈਸ਼ ਪ੍ਰੋਵਾਈਡ ਨਹੀਂ ਹੋਣ ਡਿਆ। ਜੋ ਲਿਮਟ ਇਹਨਾਂ ਨੇ ਦਿੱਤੀ ਆ 24,000 ਰੁਪਇਆ ਸੇਵਿੰਗ ਦੀ ਤੇ 50,000 ਰੁਪਇਆ ਆਪਣਾ ਕਰੰਟ ਅਕਾਊਂਟਾਂ ਦੀ, ਉਹ ਵੀ ਜਿਹੜਾ ਵਾ ਕੈਸ਼ ਅੱਜ ਦੀ ਜਿਹੜਾ ਬੈਂਕਾਂ ਦੇ ਵਿੱਚ ਅਵੇਲੇਬਲ ਨਹੀਂ ਹੈਗਾ। ਔਰ ਜੇ ਸਾਡੇ ਕੋਲ ਕੈਸ਼ ਨਹੀਂ ਮਿਲ ਰਿਹਾ ਸਾਨੂੰ, ਅਸੀਂ ਆਪਣੇ ਮਜ਼ਦੂਰਾਂ ਨੂੰ ਇਹਨਾਂ ਨੇ ਇਹ ਵੀ ਕਿਹਾ ਵੀ ਤੁਸੀਂ ਚੈੱਕ ਨਾਲ ਪੇਮੈਂਟ ਕਰੋ, ਚੈੱਕ ਵੀ ਦਿੰਦੇ ਆ। ਜਿਹੜਾ ਮਜ਼ਦੂਰ ਚੈੱਕ ਲੈ ਕੇ ਕੋਈ ਪੇਮੈਂਟ ਲੈਣ ਚਲੇ ਜਾਂਦਾ ਬੈਂਕ ਦੇ ਵਿੱਚੋਂ, ਉਹ ਵੀ ਤਿੰਨ ਤਿੰਨ ਦਿਨ ਉਹਨੂੰ ਉੱਥੇ ਲਾਈਨ 'ਚ ਲੱਗਣਾ ਪੈਂਦਾ ਵਾ। ਉਹ ਸਾਡੀ ਮਜ਼ਦੂਰੀ ਕਰੂਗਾ ਕਿ ਆਪਣੇ ਵਾਸਤੇ ਪੈਸੇ ਬੈਂਕ ਦੇ ਵਿੱਚੋਂ ਕਢਾਏਗਾ?
ਨੋਟਬੰਦੀ ਦਾ ਸਭ ਤੋਂ ਬੁਰਾ ਅਸਰ ਇਹਨਾਂ ਛੋਟੇ ਉਦਯੋਗਾਂ ਦੇ ਵਿੱਚ ਕੰਮ ਕਰਨ ਵਾਲੇ ਮਜ਼ਦੂਰਾਂ ਦੇ ਉੱਤੇ ਪਿਆ ਏ। ਇੱਕ ਅੰਦਾਜ਼ੇ ਮੁਤਾਬਕ ਅੰਮ੍ਰਿਤਸਰ ਦੇ ਇਹਨਾਂ ਛੋਟੇ ਉਦਯੋਗਾਂ ਵਿੱਚ ਕੰਮ ਕਰਨ ਵਾਲੇ ਮਜ਼ਦੂਰਾਂ ਦੀ ਗਿਣਤੀ 3 ਲੱਖ ਦੇ ਕਰੀਬ ਹੈ। ਅੰਮ੍ਰਿਤਸਰ ਟੈਕਸਟਾਈਲ ਪ੍ਰੋਸੈਸਰ ਐਸੋਸੀਏਸ਼ਨ ਦੇ ਮੁਤਾਬਕ ਜੇਕਰ ਛੇਤੀ ਹੀ ਇਸ ਸਮੱਸਿਆ ਦਾ ਹੱਲ ਨਾ ਹੋਇਆ ਤਾਂ ਹਾਲਾਤ ਵਿਗੜ ਸਕਦੇ ਨੇ।
ਅੱਜ ਦੀ ਡੇਟ ਦੇ ਵਿੱਚ 3 ਲੱਖ ਤੋਂ ਵੱਧ ਮਜ਼ਦੂਰ ਜਿਹੜਾ ਵਿਹਲਾ ਹੋ ਗਿਆ, ਸਿਰਫ ਅੰਮ੍ਰਿਤਸਰ ਦੇ ਵਿੱਚ ਟੈਕਸਟਾਈਲ ਪ੍ਰੋਸੈਸਿੰਗ ਇੰਡਸਟਰੀ ਨਾਲ ਡਾਇਰੈਕਟ ਤੇ ਇਨਡਾਇਰੈਕਟ ਜੁੜਿਆ।
ਉਹਨਾਂ ਕਿਹਾ ਕਿ ਉਹ ਛੇਤੀ ਹੀ ਦਿੱਲੀ ਜਾ ਕੇ ਪ੍ਰਧਾਨ ਮੰਤਰੀ ਅਤੇ ਵਿੱਤ ਮੰਤਰੀ ਦੇ ਸਾਹਮਣੇ ਵੀ ਆਪਣੀ ਪਰੇਸ਼ਾਨੀ ਰੱਖਣਗੇ।
ਸਾਡੀ ਇੰਡਸਟਰੀ ਬੰਦ ਆ ਜੀ, ਸਾਡੀ ਇੰਡਸਟਰੀ ਬੰਦ ਆ ਔਰ ਇਹ ਸਰਵਾਈਵਲ ਜਿਹੜੀ ਆ ਇਸ ਵੇਲੇ ਬਹੁਤ ਮੁਸ਼ਕਲ ਹੋਈ ਆ। ਅਸੀਂ DC ਸਾਹਿਬ ਦੇ ਰਾਹੀਂ ਆਪਣਾ ਪ੍ਰਧਾਨ ਮੰਤਰੀ ਸਾਹਿਬ ਕੋ ਤੇ ਰਾਸ਼ਟਰਪਤੀ ਸਾਹਿਬ ਕੋ ਤੇ ਆਪਣਾ ਫਾਈਨਾਂਸ ਮਿਨਿਸਟਰ ਸਾਹਿਬ ਕੋ ਇਹ ਮੰਗ ਰੱਖੀ ਆ ਕਿ ਜਿਹੜਾ ਇਸ ਇੰਡਸਟਰੀ ਦਾ ਫਾਈਨਾਂਸ਼ੀਅਲ ਲਾਸ ਹੋਇਆ, ਜਿੰਨਾ ਵੀ ਇਹਦੀ ਇੰਡਸਟਰੀ ਦੇ ਉੱਤੇ ਲੋਨਸ ਨੇ, ਉਹਨਾਂ ਦੀ ਘੱਟ ਤੋਂ ਘੱਟ 6 ਮਹੀਨੇ ਵਾਸਤੇ ਕਿਸ਼ਤਾਂ ਵੀ ਮਾਫੀ ਕੀਤੀ ਜਾਵੇ ਔਰ ਇਹਦਾ ਜਿਹੜਾ ਕਿਸ਼ਤਾਂ ਦੇਣ ਦਾ ਬੈਂਕਾਂ ਨੂੰ ਜਿਹੜੀ ਵਾਪਸੀ ਦਾ ਉਹ ਵੀ 6 ਮਹੀਨੇ ਦਾ ਮੋਰੀਟੋਰੀਅਮ ਪੀਰੀਅਡ ਵੀ ਦਿੱਤਾ ਜਾਵੇ, ਤਾਂ ਜੋ ਸਾਡੀ ਇੰਡਸਟਰੀ ਨੂੰ ਦੁਬਾਰਾ ਹੀ ਸਰਵਾਈਵ ਕਰ ਸਕੀਏ। ਨਹੀਂ ਤੇ ਆਪੇ ਚਾਬੀਆਂ, ਜਿੰਦਰੇ ਚਾਬੀਆਂ ਉਹਨਾਂ ਨੂੰ ਦੇ ਦਿੰਦੇ ਆ, ਆਪੇ ਇੰਡਸਟਰੀ ਚਲਾਉਣ।